ਹੈਲੋ ਫਰੈਂਡਸ, ਹੋਪ ਹੈ ਕਿ ਸਾਰੇ ਠੀਕ ਹੋਵੋਗੇ। ਤੁਹਾਨੂੰ ਪਤਾ ਹੈ ਕਿ 5994 ਦਾ ਪੇਪਰ ਹੈ ਜਿਹੜਾ 28 ਤਰੀਕ ਨੂੰ ਹੋਣ ਜਾ ਰਿਹਾ ਹੈ। ਆਪਾਂ ਬੀ ਪਾਰਟ ਸਾਹਿਤ ਦੇ ਬਾਰੇ ਸ਼ੋਰਟ notes ਨੇ ਜਿਹੜੇ, ਜਿੰਨੇ ਵੀ ਰਾਈਟਰ ਦਿੱਤੇ ਨੇ, ਉਹਨਾਂ ਬਾਰੇ ਸ਼ਾਰਟ ਦੇ ਵਿੱਚ ਕਰਾਂਗੇ। ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕਹਾਣੀਕਾਰ ਬਾਰੇ ਪੜ੍ਹਾਂਗੇ, ਸੁਜਾਨ ਸਿੰਘ ਬਾਰੇ। ਸੁਜਾਨ ਸਿੰਘ ਹੈ ਜਿਹੜਾ, ਇਹ ਦੂਸਰੇ ਦੌਰ ਦਾ ਕਵੀ ਸੀ, ਪ੍ਰਗਤੀਵਾਦੀ, ਯਥਾਰਥਵਾਦੀ ਸੀ। ਇਹਨਾਂ ਦਾ ਜਨਮ ਜਿਹੜਾ ਹੋਇਆ 29 ਜੁਲਾਈ 1909 ਨੂੰ, ਮੌਤ ਹੋਈ ਆ 22 ਅਪ੍ਰੈਲ 1993 ਨੂੰ। ਜਨਮ ਸਥਾਨ ਹੈਗਾ ਡੇਰਾ ਬਾਬਾ ਨਾਨਕ, ਗੁਰਦਾਸਪੁਰ। ਮਾਤਾ ਜਮਨਾ ਦੇਵੀ, ਪਿਤਾ ਹਕੀਮ ਸਿੰਘ। ਸਾਹਿਤ ਅਕਾਦਮੀ ਪੁਰਸਕਾਰ ਇਹਨਾਂ ਨੂੰ ਮਿਲਿਆ ਸ਼ਹਿਰ ਤੋਂ ਗਰਾਂ 1986 ਦੇ ਵਿੱਚ। ਇਹਦਾ ਪ੍ਰਕਾਸ਼ਿਤ ਸਾਲ ਹੈਗਾ 1985। ਇਹਨਾਂ ਦੀਆਂ ਪ੍ਰਸਿੱਧ ਕਹਾਣੀਆਂ ਹੈਗੀਆਂ ਨੇ ਕੁਲਫੀ, ਸਾਂਝ, ਬਾਗਾਂ ਦਾ ਰਾਖਾ। ਨੈਕਸਟ ਕਰਦੇ ਹਾਂ ਆਪਾਂ ਕੁਲਵੰਤ ਸਿੰਘ ਵਿਰਕ ਬਾਰੇ। ਕੁਲਵੰਤ ਸਿੰਘ ਵਿਰਕ ਨੇ ਜਿਹੜੇ ਤੀਸਰੇ ਦੌਰ ਦੇ ਕਵੀ ਸੀ। ਜਨਮ ਹੋਇਆ 21 ਮਈ 1921 ਨੂੰ। ਸਥਾਨ ਹੈਗਾ ਜਨਮ ਸਥਾਨ ਫੁੱਲਰਾਵਨ, ਜ਼ਿਲ੍ਹਾ ਸ਼ੇਖੂਪੁਰਾ, ਪਾਕਿਸਤਾਨ। ਮਾਤਾ ਈਸ਼ਰ ਕੌਰ, ਪਿਤਾ ਆਸਾ ਸਿੰਘ। ਮੌਤ ਹੋਈ ਆ 1987 ਚ ਕੈਨੇਡਾ 'ਚ। ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਇਹਨਾਂ ਨੂੰ ਨਵੇਂ ਲੋਕ ਦੇ ਲਈ 1968 ਵਿੱਚ। ਪ੍ਰਕਾਸ਼ਿਤ ਸਾਲ ਹੈਗਾ 1967। ਮਾਨਵਵਾਦੀ ਸੀ ਤੇ ਛੋਟੀ ਕਹਾਣੀ ਲਿਖਣ ਦੀ ਇਹਨਾਂ ਨੇ ਪਿਰਤ ਪਾਈ ਸੀ। ਨੈਕਸਟ ਕਰਦੇ ਆਪਾਂ ਵਰਿਆਮ ਸੰਧੂ ਬਾਰੇ। ਇਹ ਵੀ ਤੀਸਰੇ ਦੌਰ ਦੇ ਕਵੀ ਸੀ। ਗਦਰ ਪਾਰਟੀ ਦੇ ਇਤਿਹਾਸ ਬਾਰੇ ਇਹਨਾਂ ਨੇ ਖੋਜ ਕੀਤੀ ਸੀ। ਜਨਮ ਹੈਗਾ 10 ਸਤੰਬਰ 1945 ਨੂੰ। ਜਨਮ ਸਥਾਨ ਹੈਗਾ ਚਵਿੰਡਾ ਕਲਾਂ, ਅੰਮ੍ਰਿਤਸਰ ਵਿਖੇ। ਮਾਤਾ ਪਿਤਾ ਜੋਗਿੰਦਰ ਕੌਰ ਤੇ ਦੀਦਾਰ ਸਿੰਘ। ਸਾਹਿਤ ਅਕਾਦਮੀ ਇਹਨਾਂ ਨੂੰ ਮਿਲਿਆ ਸੀ ਚੌਥੀ ਖੂਟ ਦੇ ਲਈ 2000 ਦੇ ਵਿੱਚ। ਐਮਏ ਪੰਜਾਬੀ ਕੀਤੀ ਸੀ। ਮਾਰਕਸਵਾਦੀ, ਪ੍ਰਗਤੀਵਾਦੀ ਸੀ। ਅੰਗ ਸੰਗ ਕਹਾਣੀ ਇਹਨਾਂ ਦੀ ਪ੍ਰਸਿੱਧ ਹੋਈ। ਲੰਮੀ ਕਹਾਣੀ ਲਿਖਣ ਦੀ ਇਹਨਾਂ ਨੇ ਪਿਰਤ ਪਾਈ ਸੀ। ਨੈਕਸਟ ਆਪਾਂ ਕਰਦੇ ਹਾਂ, ਹੁਣ ਆਪਾਂ ਵਾਰਤਕ ਭਾਗ ਬਾਰੇ ਪੜ੍ਹਾਂਗੇ, ਪ੍ਰਿੰਸੀਪਲ ਤੇਜਾ ਸਿੰਘ ਜੀ ਬਾਰੇ। ਇਹਨਾਂ ਦਾ ਜਨਮ ਹੋਇਆ 2 ਜੂਨ 1894 ਨੂੰ। ਸਥਾਨ ਹੈਗਾ ਅੱਡੀਵਾਲਾ, ਰਾਵਲਪਿੰਡੀ। ਮੌਤ ਹੋਈ ਸੀ 1958 ਦੇ ਵਿੱਚ। ਪਿਤਾ ਮਾਤਾ ਕਿਹੜੇ ਸੀ? ਸੁਰਸਤੀ ਤੇ ਭਲਾ ਕੌਰ। ਪਹਿਲਾ ਲੇਖ ਹੈਗਾ ਸੀ ਇਹਨਾਂ ਦਾ ਸ਼ਹਿਰ ਦਾ ਨਲਕਾ, ਜਿਹੜਾ 1908 ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ। ਟਕਸਾਲੀ ਵਾਰਤਕ ਵੀ ਪ੍ਰਿੰਸੀਪਲ ਤੇਜਾ ਸਿੰਘ ਜੀ ਲਿਖਦੇ ਸੀ। ਨੈਕਸਟ ਕਰਦੇ ਆਪਾਂ ਨਰਿੰਦਰ ਸਿੰਘ ਕਪੂਰ ਜੀ ਬਾਰੇ। ਇਹਨਾਂ ਦਾ ਜਨਮ ਹੋਇਆ 6 ਮਾਰਚ 1944 ਨੂੰ। ਕਿੱਥੇ ਹੋਇਆ? ਆਂਧੀ ਜ਼ੀਰਾ, ਰਾਵਲਪਿੰਡੀ ਵਿੱਚ। ਮਾਤਾ ਪਿਤਾ ਕੌਣ ਸੀ? ਹਰਦਿੱਤ ਸਿੰਘ ਪਿਤਾ ਸੀ ਤੇ ਵੀਰਾਂ ਵਾਲੀ ਮਾਤਾ ਜੀ ਸੀ। ਪਹਿਲਾ ਲੇਖ ਇਹਨਾਂ ਦਾ ਹੈਗਾ ਵਿਆਖਿਆ ਵਿਸ਼ਲੇਸ਼ਣ, 1982 ਦੇ ਵਿੱਚ ਆਇਆ। ਸੱਚੋ ਸੱਚ ਇਹਨਾਂ ਦਾ ਸਫ਼ਰਨਾਮਾ 1990 ਦੇ ਵਿੱਚ। ਸਵੈ ਜੀਵਨੀ ਹੈਗੀ ਆ ਧੁੱਪਾਂ ਛਾਵਾਂ। ਇਹ ਸਾਰਾ ਕੁਝ ਤੁਸੀਂ ਨੇ ਨੋਟ ਕਰਨਾ। ਨੈਕਸਟ ਬਲਰਾਜ ਸਾਹਨੀ ਬਾਰੇ ਪੜ੍ਹਦੇ ਹਾਂ। ਬਲਰਾਜ ਸਾਹਨੀ ਦਾ ਜਨਮ ਹੋਇਆ 1 ਮਈ 1913 ਨੂੰ। ਜਨਮ ਸਥਾਨ ਹੈਗਾ ਰਾਵਲਪਿੰਡੀ, ਪਾਕਿਸਤਾਨ ਵਿਖੇ। ਮਾਤਾ ਪਿਤਾ ਹੈਗੇ ਨੇ ਲਕਸ਼ਮੀ ਦੇਵੀ ਤੇ ਹਰਬੰਸ ਲਾਲ ਸਾਹਨੀ। ਮੌਤ ਹੋਈ ਸੀ 13 ਅਪ੍ਰੈਲ 1973 ਨੂੰ ਮੁੰਬਈ ਦੇ ਵਿੱਚ।
ਇਹ ਹੈਗੇ ਤੀ ਪ੍ਰਗਤੀਵਾਦੀ ਤੇ ਮਾਰਕਸਵਾਦੀ। ਅੰਗਰੇਜ਼ੀ ਦੀ ਇਹਨਾਂ ਨੇ ਐਮਏ ਕੀਤੀ। ਅੱਗੇ ਇਹਨਾਂ ਨੇ ਮੇਰਾ ਪਾਕਿਸਤਾਨੀ ਸਫ਼ਰਨਾਮਾ ਲਿਖਿਆ 1979 ਦੇ ਵਿੱਚ, ਮੇਰਾ ਰੂਸੀ ਸਫ਼ਰਨਾਮਾ 1978 ਦੇ ਵਿੱਚ। ਇੱਥੋਂ ਤੱਕ ਆਪਣੇ ਜਿਹੜੇ ਵਾਰਤਕ ਭਾਗ ਕੰਪਲੀਟ ਹੋ ਗਿਆ। ਨੈਕਸਟ ਆਪਾਂ ਕਰਦੇ ਹਾਂ ਆਧੁਨਿਕ ਭਾਗ। ਸਭ ਤੋਂ ਪਹਿਲਾਂ ਆਪਾਂ ਭਾਈ ਵੀਰ ਸਿੰਘ ਜੀ ਬਾਰੇ ਪੜ੍ਹਾਂਗੇ। ਇਹਨਾਂ ਦਾ ਜਨਮ 5 ਦਸੰਬਰ 1872 ਨੂੰ ਜਨਮ ਸਥਾਨ ਅੰਮ੍ਰਿਤਸਰ ਵਿਖੇ ਹੋਇਆ। ਪਿਤਾ ਹੈਗੇ ਸੀ ਚਰਨ ਸਿੰਘ, ਮਾਤਾ ਹੈਗੇ ਸੀ ਉੱਤਮ ਕੌਰ। ਮੌਤ ਹੋਈ ਆ 1957 ਨੂੰ। ਇਹਨਾਂ ਨੂੰ ਸਾਹਿਤ ਅਕਾਦਮੀ ਮਿਲਿਆ 1955 'ਚ ਮੇਰੇ ਸਾਈਆਂ ਜੀਓ ਬਾਰੇ। ਦੌਰ ਹੈਗਾ ਸੀ ਕਿਹੜਾ ਇਹਨਾਂ ਦਾ? ਪਹਿਲੇ ਦੌਰ ਦੇ ਕਵੀ ਸੀ। ਇਹਨਾਂ ਨੂੰ ਡੀ ਲਿਟ ਦੀ ਡਿਗਰੀ ਹੈ ਜਿਹੜੀ ਪੰਜਾਬ ਯੂਨੀਵਰਸਿਟੀ ਲਾਹੌਰ ਵੱਲੋਂ ਮਿਲੀ। ਡਾਕਟਰ ਆਫ ਓਰੀਐਂਟਲ ਦੀ ਜਿਹੜੀ ਆ ਪੰਜਾਬੀ ਯੂਨੀਵਰਸਿਟੀ 1949 'ਚ ਮਿਲੀ। ਨਾਵਲ ਹੈਗਾ ਇਹਨਾਂ ਦਾ ਸੁੰਦਰੀ 1898 ਦੇ ਵਿੱਚ। ਨੈਕਸਟ ਆਪਾਂ ਕਰਦੇ ਹਾਂ ਪੂਰਨ ਸਿੰਘ ਬਾਰੇ। ਪੂਰਨ ਸਿੰਘ ਦਾ ਜਨਮ ਆ ਜਿਹੜਾ 17 ਫਰਵਰੀ 1881 ਨੂੰ, ਜਨਮ ਸਥਾਨ ਹੈਗਾ ਸਲਹੱਡ ਪਾਕਿਸਤਾਨ ਵਿਖੇ। ਮੌਤ ਹੋਈ ਸੀ 1931 ਦੇ ਵਿੱਚ। ਪੂਰਨ ਸਿੰਘ ਨੇ ਜਿਹੜੇ ਦੂਜੇ ਦੌਰ ਦੇ ਕਵੀ ਸੀ। ਮਾਤਾ ਪਿਤਾ ਹੈਗੇ ਸੀ ਕਰਤਾਰ ਸਿੰਘ ਤੇ ਪਰਮਾ ਦੇਵੀ। ਸਵੈ ਜੀਵਨੀ ਇਹਨਾਂ ਦੀ ਹੈਗੀ ਸੀ ਔਨ ਪੇਥਸ ਆਫ ਲਾਈਫ, ਜ਼ਿੰਦਗੀ ਦੇ ਰਾਹਾਂ ਤੇ। ਮੌਤ ਤੋਂ ਬਾਅਦ ਛਪੀ ਆ ਜਿਹੜੀ ਇਹਨਾਂ ਦੀ ਰਚਨਾ ਖੁੱਲ੍ਹੇ ਅਸਮਾਨੀ ਰੰਗ 1927 'ਚ। ਖੁੱਲ੍ਹੀ ਕਵਿਤਾ ਹੈਗੀ ਆ ਪੂਰਨਨਾਥ ਜੋਗੀ। ਦੋ ਨਾਵਲ ਲਿਖੇ ਨੇ ਇਹਨਾਂ ਨੇ। ਓਰੀਐਂਟਲ ਕਲੱਬ ਦੇ ਮੈਂਬਰ ਬਣੇ ਨੇ ਜਾਪਾਨ ਦੇ ਵਿੱਚ। ਨੈਕਸਟ ਆਪਾਂ ਕਰਦੇ ਹਾਂ ਸੁਰਜੀਤ ਪਾਤਰ ਦੇ ਬਾਰੇ। ਇਹਨਾਂ ਦੀ ਉਮਰ ਆ ਜਿਹੜੀ 79 ਸਾਲ ਦੇ ਹੋ ਕੇ ਇਹਨਾਂ ਦੀ ਡੈਥ ਹੋਈ ਆ। ਜਨਮ ਹੋਇਆ 14 ਜਨਵਰੀ 1945 ਨੂੰ, ਮੌਤ ਹੋਈ ਆ 11 ਮਈ 2024 ਨੂੰ। ਜਨਮ ਸਥਾਨ ਹੈਗੇ ਆ ਪੱਤੜ ਕਲਾਂ। ਮਾਤਾ ਹੈਗੇ ਨੇ ਗੁਰਬਖਸ਼ ਕੌਰ, ਪਿਤਾ ਹੈਗੇ ਨੇ ਹਰਭਜਨ ਸਿੰਘ। ਸਾਹਿਤ ਅਕਾਦਮੀ ਇਹਨਾਂ ਨੂੰ ਮਿਲਿਆ ਹਨੇਰੇ 'ਚ ਸੁਲਗਦੀ ਵਰਣਮਾਲਾ 1993 ਦੇ ਵਿੱਚ। ਪਹਿਲਾ ਕਾਵਿ ਸੰਗ੍ਰਹਿ ਹੈਗਾ ਹਵਾ 'ਚ ਲਿਖੇ ਹਰਫ਼ 1979 ਨੂੰ। ਇਹ ਸਹਿਜਵਾਦੀ ਕਵੀ ਸੀ। BA, MA, PhD ਕੀਤੀ ਇਹਨਾਂ ਨੇ। ਪੰਚਨਦ ਮਿਲਿਆ ਸੀ ਇਹਨਾਂ ਨੂੰ 1999 ਦੇ ਵਿੱਚ। ਪਦਮ ਸ਼੍ਰੀ ਮਿਲਿਆ ਸੀ 2012 ਦੇ ਵਿੱਚ। ਇਹਨਾਂ ਨੂੰ ਉਦਾਸੀ ਦਾ ਸ਼ਾਇਰ ਵੀ ਕਿਹਾ ਜਾਂਦਾ ਗਾ, ਗਜ਼ਲਗੋ ਵੀ ਕਿਹਾ ਜਾਂਦਾ ਗਾ, ਮੁਕਟਮਣੀ ਵੀ ਕਿਹਾ ਜਾਂਦਾ ਗਾ। ਨੈਕਸਟ ਆਪਾਂ ਕਰਦੇ ਹਾਂ ਹੁਣ ਗੁਰਮਤਿ ਕਾਵਿ ਬਾਰੇ। ਪਹਿਲਾਂ ਹੈਗੇ ਨੇ ਗੁਰੂ ਨਾਨਕ ਦੇਵ ਜੀ, ਇਹਨਾਂ ਬਾਰੇ ਪੜ੍ਹਦੇ ਹਾਂ। ਗੁਰੂ ਨਾਨਕ ਦੇਵ ਜੀ ਦਾ ਜਨਮ 15 ਅਪ੍ਰੈਲ 1469 ਨੂੰ, ਜੋਤੀ ਜੋਤ ਸਮਾਏ ਨੇ 1539 ਚ ਕਰਤਾਰਪੁਰ ਵਿਖੇ। ਗੁਰਗੱਦੀ ਮਿਲਿਆ 1499 ਦੇ ਵਿੱਚ। ਮਾਤਾ ਪਿਤਾ ਮਹਿਤਾ ਕਾਲੂ, ਤ੍ਰਿਪਤਾ ਦੇਵੀ। ਪੁੱਤਰ ਹੈਗੇ ਨੇ ਲਖਮੀ ਦਾਸ ਤੇ ਸ਼੍ਰੀ ਚੰਦ। ਗੁਰੂ ਨਾਨਕ ਦੇਵ ਜੀ ਦੀ ਪ੍ਰਸਿੱਧ ਰਚਨਾ ਜਪੁਜੀ ਸਾਹਿਬ ਆ ਤੇ ਇਹਨਾਂ ਨੇ ਚਾਰ ਉਦਾਸੀਆਂ ਵੀ ਕੀਤੀਆਂ ਨੇ। ਨੈਕਸਟ ਆਪਾਂ ਕਰਦੇ ਹਾਂ ਗੁਰੂ ਅਮਰਦਾਸ ਜੀ ਬਾਰੇ। ਗੁਰੂ ਅਮਰਦਾਸ ਜੀ ਦਾ ਜਨਮ ਹੋਇਆ ਗਾ 5 ਮਈ 1479 ਨੂੰ ਬਾਸਰਕੇ ਵਿਖੇ। ਜੋਤੀ ਜੋਤ ਸਮਾਏ ਨੇ 1 ਸਤੰਬਰ 1574 ਨੂੰ। ਗੁਰਗੱਦੀ ਮਿਲੀ ਆ 1539 ਦੇ ਵਿੱਚ। ਮਾਤਾ ਪਿਤਾ ਹੈਗੇ ਸੀ ਤੇਜਭਾਨ ਤੇ ਸੁਲੱਖਣੀ। ਪੁੱਤਰ ਪੁੱਤਰੀਆਂ ਚਾਰ ਸੀ। ਮੋਹਨ ਤੇ ਮੋਹਣੀ ਪੁੱਤਰ ਸੀ, ਦਾਨੀ ਤੇ ਭਾਨੀ ਪੁੱਤਰੀਆਂ ਸੀ।
ਅਕਬਰ ਜੀ ਇਹਨਾਂ ਦੇ ਸਮਕਾਲੀ ਸੀ। ਨੈਕਸਟ ਕਰਦੇ ਹਾਂ ਆਪਾਂ ਗੁਰੂ ਅਰਜਨ ਦੇਵ ਜੀ ਬਾਰੇ। ਜਨਮ ਹੋਇਆ 15 ਅਪ੍ਰੈਲ 1563 ਨੂੰ ਗੋਇੰਦਵਾਲ ਵਿਖੇ। ਮਾਤਾ ਪਿਤਾ ਕੌਣ ਸੀ? ਬੀਬੀ ਭਾਨੀ ਜੀ ਮਾਤਾ ਜੀ ਸੀ, ਰਾਮਦਾਸ ਜੀ ਪਿਤਾ ਸੀ। ਜੋਤੀ ਜੋਤ ਸਮਾਏ ਨੇ 1606 'ਚ, 30 ਮਈ 1606 ਨੂੰ। ਬੱਚੇ ਹੈਗੇ ਨੇ ਹਰਗੋਬਿੰਦ ਜੀ। ਗੁਰਗੱਦੀ ਮਿਲੀ ਆ 1581 ਦੇ ਵਿੱਚ। ਸਮਕਾਲੀ ਹੈਗੇ ਸੀ ਅਕਬਰ ਤੇ ਜਹਾਂਗੀਰ। ਨੈਕਸਟ ਆਪਾਂ ਕਰਦੇ ਹਾਂ ਭਾਈ ਗੁਰਦਾਸ ਜੀ ਬਾਰੇ। ਜਨਮ ਹੋਇਆ 1559 ਨੂੰ ਬਾਸਰਕੇ ਵਿਖੇ। ਦੇਹਾਂਤ ਹੋਇਆ ਇਹਨਾਂ ਦਾ 1637 ਦੇ ਵਿੱਚ। ਮਾਤਾ ਬੀਬੀ ਜੀਵਨੀ, ਪਿਤਾ ਈਸਰਦਾਸ। ਭਾਈ ਗੁਰਦਾਸ ਜੀ 40 ਵਾਰਾਂ ਦੀ ਰਚਨਾ ਕੀਤੀ ਹੈ। ਸਭ ਤੋਂ ਪ੍ਰਸਿੱਧ ਵਾਰ ਹੈਗੀ ਆ ਪਹਿਲੀ ਵਾਰ, ਜਿਹਨੂੰ ਗਿਆਨ ਰਤਨਾਵਲੀ ਵਾਰ ਵੀ ਕਿਹਾ ਜਾਂਦਾ ਹੈ। ਇਹਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਬਿੰਬ ਜਿਹੜਾ ਪੇਸ਼ ਕੀਤਾ ਗਾ। 10ਵੀਂ ਵਾਰ ਆ ਜਿਹੜੀ ਉਹ ਭਗਤਾਂ ਦੀ ਵਾਰ ਆ। ਨੈਕਸਟ ਆਪਾਂ ਕਰ ਗੁਰੂ ਗੋਬਿੰਦ ਸਿੰਘ ਜੀ ਬਾਰੇ। ਜਨਮ ਹੋਇਆ 1666 ਨੂੰ 2 ਦਸੰਬਰ, ਸਥਾਨ ਹੈਗਾ ਪਟਨਾ ਬਿਹਾਰ ਦੇ ਵਿੱਚ। ਜੋਤੀ ਜੋਤ ਸਮਾਏ 1708 ਨੰਦੇੜ ਦੇ ਵਿੱਚ। ਗੁਰਗੱਦੀ ਮਿਲੀ ਆ 1675 ਦੇ ਵਿੱਚ 9 ਸਾਲ ਦੀ ਉਮਰ 'ਚ। ਮਾਤਾ ਜੀ ਹੈਗੇ ਨੇ ਗੁਜਰੀ ਜੀ, ਪਿਤਾ ਜੀ ਹੈਗੇ ਨੇ ਤੇਗ ਬਹਾਦਰ ਜੀ। ਬੱਚੇ ਹੈਗੇ ਨੇ ਜੁਝਾਰ ਸਿੰਘ, ਫਤਿਹ ਸਿੰਘ, ਅਜੀਤ ਸਿੰਘ, ਜ਼ੋਰਾਵਰ ਸਿੰਘ। ਪਾਉਂਟਾ ਸਾਹਿਬ ਆਪ ਨੇ ਵਸਾਇਆ ਸੀ। ਵੱਡੇ ਸਾਹਿਬਜ਼ਾਦੇ ਨੇ ਜਿਹੜੇ ਚਮਕੌਰ ਦੀ ਲੜਾਈ 'ਚ ਸ਼ਹੀਦ ਹੋ ਗਏ ਸੀ। ਗੁਰੂ ਗੋਬਿੰਦ ਸਿੰਘ ਜੀ ਦਾ ਮੁਗਲ ਸਮਕਾਲੀ ਹੈਗੇ ਸੀ ਔਰੰਗਜ਼ੇਬ ਤੇ ਬਹਾਦਰ ਸ਼ਾਹ। ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਆ ਜਿਹੜੀ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨਹੀਂ ਹੈਗੀ, ਇਹ ਵੀ ਤੁਸੀਂ ਯਾਦ ਰੱਖਣਾ। ਇੱਥੋਂ ਤੱਕ ਆਪਣੀ ਵੀਡੀਓ ਸੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰਨਾ। ਪੇਪਰ 'ਤੇ ਜਾਣ ਤੋਂ ਪਹਿਲਾਂ ਸ਼ੋਰਟ ਸ਼ੋਰਟ notes ਇਹ ਪੜ੍ਹ ਕੇ ਜ਼ਰੂਰ ਜਾਣਾ। ਧੰਨਵਾਦ।